ਸਾਡੀਆਂ ਪੰਜਾਬ ਸਰਕਾਰ ਵੱਲੋਂ ਛੇ ਮਹੀਨੇ ਦੀਆਂ ਤਨਖਾਹਾਂ ਪੈਂਡਿੰਗ ਆ। ਅਸੀਂ ਕਲਮ ਛੋੜ ਹੜਤਾਲ ਤੇ ਚੱਲ ਰਹੇ ਹਾਂ, ਲੇਕਿਨ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੀਆਂ ਛੇ ਮਹੀਨਿਆਂ ਦੀਆਂ ਤਨਖਾਹਾਂ ਪੈਂਡਿੰਗ ਆ, ਪੰਜਾਬ ਸਰਕਾਰ ਸਾਨੂੰ ਤਨਖਾਹਾਂ ਨਹੀਂ ਦੇ ਰਹੀ। ਛੇ ਮਹੀਨੇ ਹੋ ਗਏ, ਅਸੀਂ ਕਲਮ ਛੋੜ ਹੜਤਾਲ ਤੇ ਬੈਠੇ ਹੋਏ ਹਾਂ ਗੇਟ ਤੇ।
ਅਹ ਮੈਨੂੰ ਹੁਣੇ ਜੁਆਇੰਟ ਐਕਸ਼ਨ ਕਮੇਟੀ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਮੋਗਾ ਫਿਰੋਜ਼ਪੁਰ ਦੇ ਅਧਿਆਪਕ ਮਿਲੇ ਹੈ, ਜਿਨ੍ਹਾਂ ਨੂੰ ਛੇ ਮਹੀਨਿਆਂ ਦੀ ਤਨਖਾਹ ਨਹੀਂ ਮਿਲੀ ਪੰਜਾਬ ਸਰਕਾਰ ਤਰਫੋਂ। ਦੇਖੋ, ਜਦੋਂ ਦੇ ਆ ਝਾੜੂ ਵਾਲੇ ਆਏ ਐ, ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੇ ਖਜ਼ਾਨੇ 'ਚ ਐਜਾ ਘਾਟਾ ਪਾਇਆ ਤੇ ਐਜਾ ਉਹਨਾਂ ਨੇ ਠੱਗੀਆਂ ਮਾਰੀਆਂ ਕਿ ਅੱਜ ਮੁਲਾਜ਼ਮਾਂ, ਟੀਚਰਾਂ ਨੂੰ ਵੀ ਤਨਖਾਹ ਨਹੀਂ ਮਿਲੀਆਂ ਛੇ ਛੇ ਮਹੀਨੇ ਦੀਆਂ। ਸੋ ਅਸੀਂ ਅਹ, ਪਾਰਟੀ ਤਰਫੋਂ ਇਹਨਾਂ ਦੀ ਪੂਰੀ ਸਪੋਰਟ ਕਰਦੇ ਹਾਂ ਤੇ ਅ, ਮੈਂ ਮੈਮੋਰੈਂਡਮ ਵੀ ਉਹਨਾਂ ਤੁਹਾਡਾ ਅੱਗੇ ਭੇਜਦਾ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਸਹੀ ਦੱਸਾਂ, ਇਹਦਾ ਇਲਾਜ ਹੈ ਝਾੜੂ ਵਾਲਾ ਬਣਾਓ, ਵਾਪਸ ਅਕਾਲੀ ਦਲ ਲੈ ਕੇ ਆਓ। ਮੈਂ ਤਾਂ ਹੋਰ ਕੋਈ ਇਲਾਜ ਨਹੀਂ। ਮੈਂ ਦਿਲੋਂ ਕਹਿਣਾ ਚਾਹਣਾ, ਆਪਣੀ ਅਕਾਲੀ ਦਲ ਤੁਸੀਂ ਦੇਖਿਆ ਹੋਣਾ, ਆਪਣੀ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਦੁੱਖ ਦਰਦ ਸਮਝਦੀ ਹੈ। ਤੇ ਇਸ ਕਰਕੇ ਔਖੇ ਸੌਖੇ ਟਪਾਉਣਾ ਪੈਣਾ, ਪਰ ਤੁਹਾਡੀ ਲੜਾਈ ਲੜਾਂਗੇ ਅਸੀਂ ਵੀ ਤੁਹਾਡੀ। ਬਹੁਤ ਬਹੁਤ ਧੰਨਵਾਦ। ਮੈਂ ਆਪ ਚਿੱਠੀ ਲਿਖਦਾ।
ਹੈਲੋ।